ਤਹਿਲਕਾ ਪੰਜਾਬ ਟੀਵੀ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ web TV news channel Tehelka Punjab TV ਤੇ ਮੈਂ ਹਾਂ ਤੁਹਾਡਾ Raj Kumar Arora.
ਮੇਰੀ ਤਾਂ ਗੱਲ ਹੀ ਨਹੀਂ।
ਉਹਨਾਂ ਨੂੰ ਕਾਰਵਾਈ
ਕਿੰਨੀਆਂ ਕਿੰਨੀਆਂ ਸਾਲ ਮਜ਼ਬੂਤ ਸੀ, ਨਹੀਂ ਤੇ ਜੋ ਉਹਨਾਂ ਨੇ ਹਾਲ ਕੀਤਾ ਨਾ, ਅੰਦਰ ਤੱਕ ਸਾਡੀਆਂ ਇੱਟਾਂ ਵੱਜਣੀਆਂ ਸੀ। 12 mm ਦੇ ਸ਼ੀਸ਼ੇ ਤੁਹਾਨੂੰ ਅੱਜ ਬਚਾ ਗਏ ਆ। ਉਹ ਹੈਂਡਲ ਨੂੰ ਮਾਰਨ, ਮੈਂ ਉਹਨੂੰ ਫੜਿਆ, ਤੁਹਾਨੂੰ ਹੈਂਡਲ ਮਾਰਨ ਤੇ ਹੈਂਡਲ ਮਾਰਦੇ ਵੇ ਸਾਡੀਆਂ ਲੇਡੀਜ਼ ਉਹਨਾਂ ਨੇ ਹੱਥ ਲਾਇਆ।
ਉਹ ਬੰਦੇ ਵੀ ਨਾ ਕਾਰਵਾਈ ਕੋਈ ਜਿਹਨੇ
ਉਹ ਗਰੀਬ ਆਦਮੀ ਇੱਕ ਭਈਏ ਨੂੰ ਬਚਾਉਂਦਾ ਪਿਆ, ਉਹਨੂੰ ਮਾਰ ਕੇ ਬਾਅਦ ਉਹਦਾ ਬੁਰਾ ਕਰ ਦਿੱਤਾ।
ਹੈਲੋ।
ਉਹ ਦੇਖ ਜਰਾ ਕੀ ਹਾਲ ਕੀਤਾ। ਕੱਲ ਵੀ ਕਰੀ ਹਾਲ ਕਾਰਵਾਈ
ਇੱਧਰ ਲੋ
ਕੌਣ ਜੀ?
ਲਾਈਵ ਕਦੀ ਹੋਈ ਨਹੀਂ ਕੀਤੀ ਹੋਣੀ ਕਿਸੇ ਨੇ।
ਬੋਲੋ ਜੀ। ਹਾਂਜੀ।
ਅਰੇ ਕੀ ਹੀ ਨਹੀਂ, ਉਹ ਬੋਲੇ ਨਹੀਂ।
ਉਹ ਯਾਰ, ਉਹ ਤੇ ਉਹਨੂੰ ਭਈਏ ਨੂੰ ਬਚਾਉਂਦਾ ਪਿਆ, ਉਹਨੇ ਕੀ ਫੜ ਲਿਆ ਯਾਰ?
ਕੀਤੀ ਨਾ, ਇੱਕ ਮਿੰਟ ਯਾਰ।
ਲਿਖਾ ਦਾ ਇੱਥੇ ਲਿਖਾ ਦੋ, ਮੈਂ ਇੱਥੇ ਲਿਖ ਲੂੰਗਾ।
ਰਿਕੁਐਸਟ ਤੁਹਾਡੇ ਅੱਗੇ ਹੈ, ਤੁਸੀਂ ਇੱਕ ਬੰਦਾ ਟ੍ਰੇਸ ਕਰ ਲਿਓ,
ਜਿਹੜੇ ਤੁਸੀਂ ਕਹਿੰਦੇ ਬੰਦੇ ਫੜਨੇ, ਮੇਰਾ ਕੋਠੇ ਕਾਲਾ
ਯਾਰ ਝਗੜਾ ਉਹਦੇ
ਤੁਸੀਂ ਇੱਕ ਬੰਦਾ ਟ੍ਰੇਸ ਕਰ ਲਿਆ।
ਸਰ ਜੀ, ਉਹ ਮੇਰਾ ਵੀ ਮੇਰਾ ਕੰਮ ਹੈ।
ਜਿੰਨੀ ਦੇਰ
ਉੱਤੇ ਭਾਈ ਸਾਰਾ ਬਾਜ਼ਾਰ ਹੈਗਾ ਫਿਰ ਤੁਹਾਡੇ ਬੰਦੇ ਫੜ ਕੇ ਆ ਗਏ ਜੀ।
ਜਿੰਨੀ ਦੇਰ ਬਾਕੀ
ਇੱਕ ਮਿੰਟ ਗੱਲ ਸੁਣੋ ਜੀ।
ਉਹ ਭਈਏ ਨੂੰ ਕਰੋ,
ਮੇਰਾ
ਇੱਕ ਤੁਹਾਡਾ ਸਟਾਫ ਮੈਂਬਰ ਉਹਨਾਂ ਕੋਲ ਤਲਵਾਰਾਂ ਰੱਖਣੀਆਂ ਦੇਖੀਆਂ।
ਆ ਰਹੇ ਜੋ ਦੇਖੋ
ਹਾਂ ਭਈਆ ਜੀ,
ਆਪਾਂ ਉਹ ਟਾਈਮ ਨਾ ਖਰਾਬ ਕਰੀਏ। ਦੂਜੀ ਭਾਈ ਮੇਰਾ ਦੁਕਾਨ ਦਾ ਮੇਰਾ ਜੀ ਅੰਦਰ ਚਲਾ ਕਰ ਲੈਂਦੇ, ਇੱਕ ਮਿੰਟ ਖੜ ਲਾ। ਗੱਲ ਇਹ ਸੀ ਮੇਰਾ
ਤੁਸੀਂ ਦੇਖੋ, ਅਸੀਂ ਤੁਹਾਨੂੰ ਇੱਕ ਘੰਟੇ ਦਾ
करते जा रहा था, एक मोटरसाइकिल को ब्रेक मारा, हल्का सा सट गया, सिलेंसर में सटा, वो उधर के मारने लगा हमको, मारे कम से कम 20 चपेटा मारे तो रोड फाड़ दिए।
हाँ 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 ਗਵਾਲ ਮੈਂ ਆਉਣ ਲੱਗਾ, ਬਹੁਤ ਝਗੜਾ ਜਿਹਾ ਹੋ ਗਿਆ, ਕਿੱਥੋਂ ਆਇਆ ਸੀ?
तो बाबूजी आके बोले मत मारो, गरीब बंदे मत मारो।
ਹਾਂ ਉਹ ਇਹਨੂੰ ਆਹ ਗੱਲ ਹੈ
ਉਹ ਕੋਈ ਨਹੀਂ, ਮੈਂ ਬਾਲ ਵਾਲਾ ਕੋਲ ਬਾਲ ਨਾਲ ਚੱਲਿਆ ਉੱਥੇ, ਉਹਨੂੰ ਕਹਾ।
फिर बाबूजी पता कर गए, मैं बंदे को लाता हूँ तो ऐसे करता हूँ ऐसे करता हूँ। तो फिर बाबूजी बोला वो ब्रेक मारे बाबूजी, हमारा रेड़ी का चक्का हल्का सा सट गया और कुछ नहीं हुआ।
ਅੱਛਾ ਹਾਂ, ਦੱਸ ਫਿਰ ਇਹ ਮੋਬਾਈਲ ਤੇ ਜਾਂਦਾ ਸੀ ਫਿਰ? ਹਾਂ ਹਾਂ,
फिर बाबूजी वो मारने लगे हमको, मारने लगे। बाबूजी बोला कि गरीब बंदे को क्यों मारता है, छोड़ दे यार, गलती हो ही गया तो बस बाबूजी को करने लगा।
ਬਾਬੂ ਇਹਦੇ ਦੁਆਲੇ ਹੋ ਗਏ, ਆਹ ਗੱਲ ਹੈ।
बस
ਇਹਦਾ ਉਹਨੂੰ ਭਗਵੰਤ ਨੂੰ ਕਹਿੰਦਾ ਨਾ ਦੱਸ ਲਿਖ ਜਾਵੇ।
ਸੈੱਟ ਕੱਢ ਕੇ ਲੈ ਗਏ ਸਾਰੇ। ਇਹਨਾਂ ਨੇ ਲਾਇਆ ਸ਼ੋ।
ਉਹਨੇ ਚੈਨੀਆਂ ਵੀ ਲਾਹ ਕੇ ਲੈ ਗਏ।
ਡੱਬੇ ਖਾਲੀ, ਸੈੱਟ ਕੱਢ ਕੇ ਲੈ ਗਏ ਸਾਰੇ। ਉਹ ਸੈੱਟ ਕੱਢ ਕੇ ਲੈ ਗਏ ਸਾਰੇ।
ਭਾਜੀ, ਕੀ ਹੋਇਆ ਜੀ?
ਭਾਜੀ, ਇਹ ਦੇਖੋ, ਮੋਬਾਈਲ ਸਾਰੇ, Gundagardi ਚੱਲਦੀ ਪਈ ਹੈ, ਠੀਕ ਹੈ ਜੀ। ਇੱਕ ਬੰਦਾ ਇੱਥੋਂ ਜਾ ਰਿਹਾ, ਠੀਕ ਹੈ, ਰਿਕਸ਼ੇ ਵਾਲਾ ਬੰਦਾ ਜਾ ਰਿਹਾ, ਉਹਨੂੰ ਛੁਡਾਉਣ ਲਈ ਅਸੀਂ ਗਏ, ਉਹਨੂੰ ਬਸ ਇੰਨਾ ਹੀ ਕਿਹਾ ਨਾ ਮਾਰੇ, ਵੀ ਕੁੱਟਦਾ ਪਿਆ ਸੀਗਾ।
ਕੁੱਟਦਾ ਪਿਆ, ਗਰੀਬ ਬੰਦਾ।
ਠੀਕ ਹੈ ਜੀ। ਉਸ ਤੋਂ ਬਾਅਦ ਲੜਾਈ, ਉਹ ਸਾਹਮਣੇ ਨਾਲ ਹਟਾਇਆ, ਉਹਦੇ ਨਾਲ ਪੰਗਾ ਪਿਆ, ਠੀਕ ਹੈ ਜੀ। ਉਹਨੂੰ ਕੁੱਟਿਆ, ਉਹਦੇ ਦੁਕਾਨ ਦੇ ਅੰਦਰੋਂ ਪੈਸੇ ਚੱਕ ਕੇ ਲੈ ਗਏ, ਠੀਕ ਹੈ ਜੀ। ਮੈਂ ਹਟਾਇਆ, ਮੈਂ ਜਾ ਕੇ ਹਟਾਇਆ, ਮੇਰੀ ਦੁਕਾਨ ਦੇ ਅੰਦਰ ਆ ਗਏ, ਮੁੰਡੇ ਨੂੰ ਕੁੱਟਿਆ, ਮੈਨੂੰ ਕੁੱਟਿਆ, ਠੀਕ ਹੈ ਜੀ। ਇਹ ਮੋਬਾਈਲ ਸਾਰੇ ਕੱਢ ਕੇ ਲੈ ਗਏ ਨੇ, ਠੀਕ ਹੈ ਜੀ। ਸਾਹਮਣੇ ਲੇਡੀਜ਼ ਨੂੰ ਹੱਥ ਪਾਉਂਦੇ ਪਏ ਨੇ।
ਆ ਚੈਨੀ ਵੀ ਲਾ ਕੇ ਲੈ ਗਏ ਆ।
ਭਾਈ, ਕਿੰਨੇ ਜਾਣੇ ਸੀ ਟੋਟਲ?
ਘੱਟੋ ਘੱਟ 10-15 ਜਾਣੇ ਸੀਗੇ ਭਾਜੀ, ਘੱਟੋ ਘੱਟ 10-15 ਜਾਣੇ। ਉਹਨਾਂ ਦੇ ਹੱਥਾਂ 'ਚ ਕਿਰਪਾਨਾਂ ਫੜੀਆਂ, ਡਾਂਗਾਂ ਫੜੀਆਂ ਉਹਨਾਂ ਨੇ। ਆ ਕੇ ਮੁੰਡੇ ਵੀ ਇਹਨਾਂ ਨੇ ਕੁੱਟਿਆ ਵਾ, ਕੁੱਟਿਆ ਵੀ ਬਹੁਤ ਬੁਰੀ ਤਰ੍ਹਾਂ।
ਗੌਰਵ ਬਾਈ, ਮੈਨੂੰ ਕੁੱਟਿਆ ਆ ਕੇ, ਚਪੇੜਾਂ ਚਪੇੜਾਂ ਮਾਰ, ਲੱਤਾਂ ਮਾਰੀਆਂ, ਕੁੱਟ ਕੇ ਚਲੇ ਗਏ ਬਸ। ਅੱਛਾ ਜੀ, ਉਸ ਟਾਈਮ ਤੁਸੀਂ ਦੁਕਾਨ ਦੇ ਅੰਦਰ ਸੀਗੇ?
ਮੈਂ ਦੁਕਾਨ ਦੇ ਬਾਹਰ ਖੜਾ ਸੀਗਾ ਭਾਈ।
ਕਿੰਨੇ ਸੈੱਟ ਲੈ ਕੇ ਗਏ ਇੱਥੋਂ?
ਪੰਜ ਸੱਤ ਲੈ ਗਏ ਬਾਈ।
ਕਿੰਨੇ ਜਾਣੇ ਸੀਗੇ?
ਉਹ ਬਾਈ 10 ਜਾਣੇ ਹੈਗੇ ਸੀ ਬਾਈ।
ਹਥਿਆਰਬੰਦ ਸੀਗੇ ਸਾਰੇ?
ਹਾਂਜੀ।
ਪੱਗ ਨੂੰ ਹੱਥ ਪਾ, ਰੋਜ਼ ਦਾ ਕੰਮ।
ਇੱਕ ਮਿੰਟ। Nawa Bazar ਪੰਜਾਬ, Nawa Bazar ਜਲੰਧਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਦੇ ਨਾਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਸਵੇਰੇ ਤਕਰੀਬਨ 11 ਤੋਂ ਲੈ ਕੇ 11:40 ਦੇ ਵਿੱਚ ਸਾਡੇ ਬਾਜ਼ਾਰ ਦੇ ਵਿੱਚ ਇੱਕ ਫਿਰਕੇ ਵੱਲੋਂ ਨੰਗਾ ਨਾਚ ਖੇਡਿਆ ਗਿਆ। ਸਾਡੇ ਸਤਿਕਾਰਯੋਗ ਕਾਲੇ ਭਾਜੀ, ਜਿਨ੍ਹਾਂ ਨੇ ਇੱਕ ਰੇਹੜੇ ਵਾਲੇ ਨੂੰ ਛੁਡਾਇਆ, ਛੁਡਾਉਂਦਿਆਂ ਰੇਹੜੇ ਵਾਲੇ ਨੂੰ ਮਾਰੇ ਸੀਗੇ। ਇਹਨਾਂ ਕਿਹਾ ਵੀ ਕਿਉਂ ਗਰੀਬ ਆਦਮੀ ਨੂੰ ਮਾਰਦੇ ਪਏ ਹੋ? ਇਹਨਾਂ ਨੇ ਛੁਡਾਉਣ ਦੇ ਉੱਤੇ ਉਹਨਾਂ ਨੇ ਰੇਹੜੇ ਵਾਲੇ ਨੂੰ ਛੱਡ ਕੇ ਸਾਡੇ ਵੀਰ ਕਾਲੇ ਜੀ ਦੇ ਉੱਤੇ ਇਹਨਾਂ ਨੇ ਹਮਲਾ ਕਰਤਾ। ਉਹਨਾਂ ਨੇ ਉਹ ਇਹ ਦੁਕਾਨ ਦੇ ਅੰਦਰ ਵੜ ਗਏ, ਉਹ ਸਾਰੇ ਬੰਦੇ ਦੁਕਾਨ ਦੇ ਅੰਦਰ ਵੜ ਗਏ। ਇਹਨਾਂ ਦੀ ਮਿਸਿਸ ਸੀਗੀ, ਉਹਨਾਂ ਤੇ ਵੀ ਹਮਲਾ ਕੀਤਾ। ਪਲੱਸ ਇਹਨਾਂ ਨੂੰ ਅਸੀਂ ਅੰਦਰ ਕੀਤਾ, ਉਹਨਾਂ ਨੇ ਅੰਦਰ ਜਾ ਕੇ ਚੈਨੀ ਨੂੰ ਹੱਥ ਪਾ ਕੇ ਚੈਨੀ ਲਾਈ, ਅੰਦਰ ਡਿੱਗ ਪਏ। ਉਹਨਾਂ ਨੇ ਬਾਹਰ ਉਸ ਤੋਂ ਬਾਅਦ ਇੰਨਾ ਨੰਗਾ ਨਾਚ ਕੀਤਾ ਉਹਨਾਂ ਨੇ, ਕੋਈ ਦੁਕਾਨਦਾਰ, ਕੋਈ ਬਾਜ਼ਾਰ ਦੇ ਕੋਈ ਡੰਮੀ, ਕੋਈ ਦੁਕਾਨ ਦਾ ਸ਼ੀਸ਼ਾ ਉਹਨਾਂ ਨੇ ਛੱਡਿਆ।
ਕਿੰਨੇ ਬੰਦੇ ਸੀ ਭਾਜੀ?
ਬੰਦੇ ਤਕਰੀਬਨ 7-8 ਬੰਦੇ ਸੀਗੇ ਜੀ।
ਸਾਰੇ ਕੋਲ ਹਥਿਆਰ ਸੀਗੇ?
ਸਾਰੇ ਕੋਲ, ਹਰ ਕੋਲ ਕਿਰਪਾਨ ਫੜੀ ਹੋਈ ਸੀਗੀ ਉਹਨਾਂ ਕੋਲ। ਲਲਕਾਰ ਕੇ ਕਹਿੰਦੇ ਸੀ ਕੋਈ ਆ ਜਾਵੇ ਸਾਡੇ ਕੋਲ, ਅਸੀਂ ਹਰ ਬੰਦਾ ਸਾਨੂੰ ਲੋਕਾਂ ਨੇ ਬਾਅਦ ਕਿਹਾ ਵੀ ਤੁਸੀਂ 4-8 ਬੰਦੇ, ਤੁਹਾਡਾ ਵੱਡਾ ਬਾਜ਼ਾਰ, ਤੁਸੀਂ ਕੀ ਕਰ ਸਕੇ? ਨੰਗੀਆਂ ਕਿਰਪਾਨਾਂ ਦੇ ਅਸੀਂ ਇਕੱਲੇ ਬੰਦੇ ਕੀ ਕਰ ਸਕਦੇ ਸੀਗੇ? ਅਸੀਂ ਆਪਣੇ ਨਾਲ ਜਿੰਨਾ ਵੀ ਜ਼ੋਰ ਲੱਗਿਆ ਉਹਨਾਂ ਨੂੰ ਰੋਕਿਆ ਬਈ ਦੂਜੇ ਬੰਦੇ ਮਾਰ ਸਕੇ। ਉਸ ਤੋਂ ਬਾਅਦ ਸਾਹਮਣੇ ਸੋਨੂ ਭਾਜੀ ਸਾਡੇ ਹੈਗੇ ਸੀਗੇ, ਉਹਨਾਂ ਨੇ ਮੋਬਾਈਲਾਂ ਵਾਲੇ, ਉਹਨਾਂ ਨੇ ਆ ਕੇ ਛੁਡਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਉਹਨੂੰ ਫੜ ਲਿਆ, ਉਹਨਾਂ ਦੀ ਪਗੜੀ ਉਤਾਰਤੀ, ਉਹਨੂੰ ਲੰਬੇ ਪਾਇਆ। ਉਹਨਾਂ ਦਾ ਇੱਕ ਇੰਪਲਾਈ ਸੀ ਜੱਜੀ, ਜੱਜੀ ਨੂੰ ਨਾ ਮਾਰਿਆ, ਬੜੀ ਮੁਸ਼ਕਲ ਹੱਥੋਂ ਖੋਹ ਕੇ ਮੁੰਡੇ ਨੂੰ, ਬੜਾ ਹੀ ਛੋਟਾ ਮਜਰੂਮ ਜਿਹਾ ਹੈਗਾ ਸੀਗਾ, ਉਹਨੂੰ ਖੋਹ ਕੇ ਅਸੀਂ ਇੱਕ ਸਾਈਡ ਤੇ ਕੀਤਾ। ਬਾਅਦ ਲਲਕਾਰੇ ਮਾਰਦੇ ਸੈਦਾਂ ਕਿਰਤਨ ਆਏ ਉਹਨਾਂ ਨੇ ਫਿਰ ਹੋਰ ਦੋ ਚਾਰ ਪੰਜ ਬੰਦੇ ਲੈ ਕੇ ਮੀਨਾ ਬਾਜ਼ਾਰ ਦੇ ਵਿੱਚ ਉਹਨਾਂ ਨੇ ਕਿਰਪਾਨਾਂ ਰੱਖੀਆਂ ਕਿਸੇ ਦੁਕਾਨ ਦੇ ਉੱਤੇ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ, ਪੁਲਿਸ ਨੇ ਫੜਿਆ, ਪੁਲਿਸ ਨੇ ਉਹਨਾਂ ਕੋਲੋਂ ਕਿਰਪਾਨ ਹੱਥੋਂ ਖੋਹੀ, ਉਹਨਾਂ ਨੇ ਕਿਰਪਾਨ ਕਰਕੇ ਦੇ ਦਿੱਤੀ, ਇੱਕ ਬੰਦੇ ਨੂੰ ਅਰੈਸਟ ਕਰਕੇ ਲੈ ਗਏ। ਬਾਕੀ ਕਹਿੰਦੇ ਜੀ ਅਸੀਂ ਤੁਹਾਡੀ ਕਾਰਵਾਈ ਕਰਾਂਗੇ। ਸਾਨੂੰ ਕੋਈ ਦਬਾਅ ਨਹੀਂ ਹੈਗਾ ਜੀ। 1.5 ਘੰਟਾ ਅੱਜ ਹੋ ਗਿਆ ਤਕਰੀਬਨ, ਸਾਡੇ ਨਾਲ ਕੋਈ ਕਾਰਵਾਈ ਨਹੀਂ ਕੀਤੀ ਗਈ। ਸਾਡਾ ਬਾਜ਼ਾਰ ਸਾਰਾ ਉਦੋਂ ਤੋਂ ਲੈ ਕੇ ਅੱਜ ਤੱਕ, ਨਿਆ ਬਾਜ਼ਾਰ ਤੋਂ ਲੈ ਕੇ ਮਿਲਾਪ ਚੌਂਕ ਤੋਂ ਸੈਦਾ ਤੱਕ ਸਾਰਾ ਬੰਦ ਹੈ ਜੀ। ਅਸੀਂ ਉਨਾ ਚਿਰ ਤੱਕ ਬਾਜ਼ਾਰ ਨਹੀਂ ਖੋਲਾਂਗੇ ਜਿੰਨਾ ਚਿਰ ਤੱਕ ਸਾਨੂੰ ਨਿਆਂ ਨਹੀਂ ਮਿਲਦਾ।
ਕਿੰਨੇ ਬੰਦੇ ਜ਼ਖਮੀ ਹੋਏ ਆ ਜੀ?
ਬੰਦੇ ਸਾਡੇ ਦੋ ਬੰਦੇ ਜ਼ਖਮੀ ਹੋਏ ਜੀ।
ਇਹਨਾਂ ਤਿੰਨ ਚਾਰ।
ਡਾਕਾ ਆਇਆ ਜੀ।
ਜਦ ਇਕੱਠੇ ਹੋਏ, ਮੈਂ ਆ ਗਿਆ, 2 ਮਿੰਟ ਚ ਆ ਗਿਆ ਜੀ।
ਰੋਲ ਰੋਲ ਭਾਈ, ਅੱਜ Nawa ਬਾਜ਼ਾਰ 'ਚ ਜਿਹੜਾ ਲੜਾਈ ਹੋਈ ਹੈ ਤੇ ਕੀ ਕੀ
ਆ ਝਗੜਾ ਹੋਣ ਬਾਰੇ ਇਤਲਾਹ ਆਈ ਸੀ, ਪੁਲਿਸ ਪਾਰਟੀ ਮੈਂ ਮੌਕੇ ਤੇ ਭੇਜਤੀ ਸੀ। ਉਹ ਤੋਂ ਮੌਕੇ ਤੇ ਇੱਕ ਬੰਦਾ ਫੜਿਆ ਗਿਆ, ਬਾਕੀ ਭੱਜ ਗਏ ਹੈਗੇ। ਬਾਕੀ ਇਹਦੇ ਹਾਲਾਤ ਦੀ ਵੈਰੀਫਾਈ ਕਰ ਰਹੇ ਆ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ? ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ web TV news channel tehelkapunjabtv.in।